ਮੈਂ ਕਹਿੰਦਾ ਕਿ ਡੇਢ ਘੰਟੇ ਦੀ video ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ। ਡੇਢ ਘੰਟੇ ਦੀ ਜਿਹੜੀ video ਹੈ ਉਹਨੂੰ ਪ੍ਰਸਾਰਿਤ ਕਰਨ, ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛਿੱਤਰ ਕਿਉਂ ਨਾ ਮਾਰੇ, ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ। ਉਹ ਮੇਰੇ ਨਾਲ ਹੀ ਇੱਕ 27 ਸਕਿੰਟ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹੋ ਮੈਨੂੰ ਨੀਵਾਂ ਦਿਖਾਉਣ ਵਾਸਤੇ। ਇਹ ਕਿੱਥੋਂ ਦੀ ਸਿਆਣਪ ਹੈਗੀ ਹੈ? ਡੇਢ ਘੰਟੇ ਦੀ ਪਾਓ video, ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਉਹਨੂੰ ਛੱਡ ਕਿਵੇਂ ਦਿੱਤਾ, ਇਹਤੇ ਜੂਤ ਕਿਉਂ ਨਹੀਂ ਫੇਰੇ? ਜਿਸ ਕਿਸਮ ਦੀ ਬਦਤਮੀਜ਼ੀ ਜਿਹੜੀ ਉੱਥੇ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਕੀਤੀ ਗਈ ਹੈ, ਸਾਰੀ ਪ੍ਰਸਾਰਿਤ ਕਰੋ। ਪਹਿਲਾਂ ਉਹ ਮੰਗ ਕਰਦਾ ਸੀ, ਮੈਂ ਮੰਗ ਕਰਦਾ ਸਾਰੀ ਪ੍ਰਸਾਰਿਤ ਕਰੋ, ਚਲਾਓ ਉਹਨੂੰ ਕੰਟੀਨਿਊ।
ਉਹ video valtoha ਵੱਲੋਂ ਪਾਈ ਗਈ ਜਾਂ
ਮੈਂ ਹੈਰਾਨ ਹੈ ਕਿ ਉਹ video ਬਾਹਰ ਕਿਵੇਂ ਆ ਗਈ, ਕਿਉਂਕਿ ਉਹ video ਜਿਹੜੀ ਹੈ ਮੈਂ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ IT wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ। ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਏਟ ਦੇ ਵਿੱਚੋਂ ਡਿਲੀਟ ਕਰਾਈ ਸੀ। ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ IT wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ, ਜਿਨ੍ਹਾਂ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ, ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਤੇ ਪੁਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ। ਇਹਦੀ ਇੱਕੋ ਹੀ ਪੈਨ ਡਰਾਈਵ ਸੀ ਜਿਹੜੀ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਕੋਲ ਸੀ, ਉਹਦੇ ਘਰ ਦੇ ਵਿੱਚ, ਜਿਹੜੀ ਉਹਨਾਂ ਨੂੰ ਮੈਂ ਦਿੱਤੀ ਸੀ। ਇਹ ਬਾਹਰ ਕਿਵੇਂ ਆ ਗਈ, ਮੈਨੂੰ ਇਸ ਗੱਲ ਦਾ ਵੀ ਕੋਈ ਪਤਾ ਨਹੀਂ, ਮੈਨੂੰ ਨਹੀਂ ਪਤਾ ਕਿੱਥੋਂ ਆ ਗਈ।
ਇਹ ਉੱਥੋਂ ਨਿਕਲ ਕੇ ਆਈ ਸ਼ੰਕਾ। ਹੋਰ ਕਿਤੇ ਹੈ ਨਹੀਂ ਸੀ ਉਸ ਤੋਂ?
ਨਹੀਂ, ਬਿਲਕੁਲ ਨਹੀਂ ਸੀ ਜੀ।
ਤੁਹਾਨੂੰ ਲੱਗਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਵਿੱਚ ਇਨਵੋਲਵ ਹੈ ਜਾਂ
ਮੈਂ ਖੁਦ ਮੈਨੂੰ ਨਹੀਂ ਪਤਾ ਜੀ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਸੰਸਥਾ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ। ਮੈਨੂੰ ਨਹੀਂ ਪਤਾ ਕਿੱਥੋਂ ਆ ਗਈ, ਕਿੱਥੋਂ ਨਹੀਂ ਆ ਗਈ।